ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਨਾਮ ਕੀ ਤੁਹਾਡਾ ਜੀ?
ਹਰਪਾਲ ਸਿੰਘ।
ਪਾਲ ਸਿੰਘ ਜੀ, ਤੇ ਅੱਜ ਕੀ ਲਾ ਕੇ ਬੈਠੇ ਤੁਸੀਂ?
ਭਾਜੀ, ਦੇਸੀ ਗੁੜ ਸੌ ਰੁਪਏ, ਦੇਸੀ ਘਿਓ ਦੀ ਪੰਜੀਰੀ ਪੰਜ ਸੌ ਸੱਠ ਰੁਪਏ ਭਾਜੀ।
ਹਾਂਜੀ। ਠੀਕ ਹੈ ਜੀ।
ਚ ਚਾਵੇ ਗੁੰਦਾ, ਕਮਰ ਕਸ, ਬਦਾਮ, ਸੌਂਗੀ, ਸੁੰਡ ਤਿਆਰ ਕੀਤੀ ਹੋਈ ਹੈ ਜੀ, ਬਹੁਤ ਵਧੀਆ।
ਹਾਂਜੀ। ਤੇ ਆਹ ਗੁੜ ਕੀ ਭਾਅ ਵੇਚਦੇ ਜੀ?
ਭਾਜੀ, ਸੌ ਰੁਪਏ ਗੁੜ, ਦੇਸੀ ਘਿਓ ਗੁੜ ਰੱਖਿਆ ਭਾਜੀ ਸਪੈਸ਼ਲ।
ਠੀਕ ਹੈ, ਸਪੈਸ਼ਲ
ਦੇਸੀ ਗੁੜ ਭਾਜੀ।
ਤੇ ਆਹ ਕੀ?
ਭਾਜੀ, ਅਲਸੀ ਦੀਆਂ ਪਿੰਨੀਆਂ ਭਾਜੀ, ਮਿੱਠੇ ਦੇ ਵਿੱਚ ਬਣਾਈ ਦੀਆਂ। ਬਹੁਤ ਵਧੀਆ ਭਾਜੀ।
ਠੀਕ ਹੈ ਜੀ।
ਆਹ ਵੇਸਣ ਦੀਆਂ ਪਿੰਨੀਆਂ ਦੇਸੀ ਘਿਓ 'ਚ ਤੇ ਖੋਆ ਪਾ ਕੇ ਭਾਜੀ। ਅਸੀਂ ਇਹ ਇਹ ਆਈਟਮ ਆ ਭਾਜੀ।
ਠੀਕ ਹੈ ਜੀ। ਹੋਰ ਕੀ, ਇਸ ਤੋਂ ਇਲਾਵਾ ਕੀ ਵੇਚਦੇ ਬਾਬਾ ਜੀ?
ਭਾਜੀ ਭਾਜੀ ਇੱਕ ਅ, ਇਹ ਸੁੰਡ ਵਾਲਾ ਗੁੜ ਹੈ ਭਾਜੀ, ਉਹ ਅੱਜ ਆਇਆ ਨਹੀਂ, ਅੱਜ ਖਤਮ ਹੋ ਗਿਆ।
ਠੀਕ ਹੈ, ਖਤਮ ਹੋ ਗਿਆ ਜੀ।
ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਜੀ?
ਭਾਜੀ ਨੂੰ ਇਹ ਸੱਤ ਅੱਠ ਸਾਲ ਹੋਏ ਭਾਜੀ।
ਸੱਤ ਅੱਠ ਸਾਲ ਹੋਏ ਨੇ।
ਹਾਂਜੀ।
ਤੇ ਰੋਟੀ ਪਾਣੀ ਵਧੀਆ ਚੱਲ ਰਿਹਾ ਬਾਬਾ ਜੀ?
ਹਾਂਜੀ, ਠੀਕ, ਬਸ ਮਾਲਕ ਦੀ ਕਿਰਪਾ ਨਾਲ ਚਾਹ ਪਾਣੀ ਚੱਲੀ ਜਾਂਦਾ ਭਾਜੀ।
ਠੀਕ ਹੈ, ਤੇ ਅੰਮ੍ਰਿਤਸਰ ਦੇ ਲੋਕਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਅ, ਸਿਆਲ ਦੇ ਸਿਆਲ ਦੀ ਆਈਟਮ ਹੈ ਜੀ।
ਹਾਂਜੀ ਹਾਂਜੀ।
ਤੇ ਅਲਸੀ ਪਿੰਨੀਆਂ ਬਹੁਤ ਵਧੀਆ ਹੁੰਦੀਆਂ ਵਾ, ਗਰਮ ਹੁੰਦੀਆਂ ਵਾ, ਇਹ ਨਾਲ ਹੋਰ ਵੀ ਕ- ਕਾਫੀ ਫਾਇਦੇ ਹੁੰਦੇ ਸਰ।
ਬਾਬਾ ਜੀ, ਕੋਈ ਆਫਰ ਰੱਖੀ ਹੈ ਜੀ ਸਿਆਲਾਂ ਦੇ ਤੋਹਫੇ ਵਾਸਤੇ, ਕੋਈ ਆਫਰ ਹੋਵੇ?
ਨਹੀਂ ਭਾਜੀ, ਕੋਈ ਭਾਜੀ ਭਾਈ ਇੱਕੋ ਰੇਟ ਭਾਜੀ।
ਠੀਕ ਹੈ ਜੀ। ਇਹ ਤੁਸੀਂ ਪਹਿਲੇ ਨਾਲੋਂ ਸਸਤਾ ਵੇਚਦੇ ਕਿ ਜਾਂ ਸਰਦੀਆਂ 'ਚ ਮਹਿੰਗਾ ਹੋ ਜਾਂਦਾ ਜੀ?
ਨਹੀਂ ਭਾਜੀ, ਸਾਡੇ ਇੱਕੋ ਰੇਟ ਭਾਜੀ, ਸੌ ਰੁਪਏ ਵੇਚੀਦਾ ਵਾ। ਭਾਜੀ, ਸਾਡਾ ਗੁੜ ਵਧੀਆ ਭਾਜੀ, ਪਿਓਰ ਹੁੰਦਾ ਵਾ।
ਸੌ ਰੁਪਏ। ਠੀਕ ਹੈ ਬਾਬਾ ਜੀ, ਆਪਣਾ ਮੋਬਾਈਲ ਨੰਬਰ ਦੱਸੋ ਜੀ।
ਸਤਾਨਵੇਂ ਅੱਠ ਸੌ ਪੰਜ ਪੰਤਾਲੀ ਛੇ ਸੌ ਚਾਰ।
ਆਪਣਾ ਐਡਰੈਸ ਦੱਸ ਦਿਓ, ਕਿੱਥੇ ਬੈਠੇ ਜੀ?
ਭਾਜੀ, ਇਹ ਪੁਤਲੀ ਘਰ, ਰੇਲਵੇ ਵਰਕਸ਼ਾਪ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।